ਅੱਜ ਤੜਕੇ ਤੋਂ ਹੀ ਹੋ ਰਹੀ ਬਾਰਿਸ਼ ਨੇ ਮੌਸਮ ਨੂੰ ਸੁਹਾਵਣਾ ਬਣਾ ਕੇ ਰੱਖ ਦਿੱਤਾ ਹੈ ਲੰਬੇ ਸਮੇਂ ਤੋਂ ਪੈ ਰਹੀ ਗਰਮੀ ਤੋਂ ਹੁਣ ਸ਼ਹਿਰ ਵਾਸੀਆਂ ਨੂੰ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੀ ਹੈ ਪਰ ਇਸ ਬਾਰਿਸ਼ ਦਾ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਤੇ ਕੋਈ ਵੀ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ ਜਿੱਥੇ ਸੰਗਤਾਂ ਦੀ ਆਸਥਾ ਅਡੋਲ ਬਣੀ ਹੋਈ ਹੈ ਮੌਸਮ ਚਾਹੇ ਜਿਹੋ ਜਿਹਾ ਵੀ ਕਿਉਂ ਨਾ ਹੋਵੇ ਗੁਰੂ ਘਰ ਦੇ ਦਰਸ਼ਨਾਂ ਦੇ ਲਈ ਸੰਗਤਾਂ ਦੀ ਸ਼ਰਧਾ ਵਿੱਚ ਕੋਈ ਵੀ ਕਮੀ ਨਹੀਂ ਆਉਂਦੀ ਅੱਜ ਵੀ ਸਵੇਰ ਤੋਂ ਹੀ ਹੋ ਰਹੀ ਤੇਜ਼ ਬਾਰਿਸ਼ ਦੇ ਬਾਅਦ ਵੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਮੀਤ ਮੈਨੇਜਰ ਗੁਰਪਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੇ ਲਈ ਪੂਖਤਾ ਪ੍ਰਬੰਧ ਕੀਤੇ ਹੋਏ ਨੇ بارش ਤੋਂ ਬਚਾਅ ਦੇ ਲਈ ਗੁਰੂ ਘਰ ਦੇ ਅੰਦਰ ਅਤੇ ਪਰਿਕਰਮਾ ਦੇ ਵਿੱਚ ਥਾਂ-ਥਾਂ ਸ਼ਾਮਿਆਨੇ ਲਗਾਏ ਗਏ ਨੇ ਇਸ ਤੋਂ ਇਲਾਵਾ ਲੰਗਰ ਹਾਲ ਵਿੱਚ ਸਵੇਰ ਤੋਂ ਹੀ ਚਾਹ ਅਤੇ ਪਕੌੜਿਆਂ ਸਮੇਤ ਸਦਾ ਵਰਤੋਂ ਵਾਲਾ ਲੰਗਰ ਉਪਲਬਧ ਕਰਵਾਇਆ ਗਿਆ ਹੈ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਵੀ ਬਾਰ ਦੇ ਵਿਚਕਾਰ ਪੂਰੀ ਲਗਨ ਦੇ ਨਾਲ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ ਜੋ ਸੰਗਤਾਂ ਦੀ ਸਹੂਲਤ ਯਕੀਨੀ ਬਣਾ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਸੇਂਦਰਪਾਲ ਸਿੰਘ ਮੀਟ ਮੈਨੇਜਰ ਸਰਚ ਕਰਨਗੇ ਹਰਮੰਦਰ ਸਾਹਿਬ ਸ਼ਿਨਦਰਵਾਸ ਸਾਹਿਬ ਸ਼ਿਰੀ ਅਮਰ ਸਤਸਾਹ ਬਰੇ ਸਭ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਕਾ ਵੀ ਤਿਆਰੀ ਹੈ ਪਰ ਪਹਿਲਾ ਗਰਮੀ ਕਰਕੇ ਸੰਗਤ ਦੀ ਆਬਾਦ ਘੱਟੀ ਪਰ ਲੱਗਦਾ ਕਿ ਮੌਸਮ ਕਰਕੇ ਸੰਗਤ ਆਮਤਵਾਦੀ ਨਜ਼ਰ ਆਉਂਦੀ ਮੈਂ ਸੁਣਨਾ ਕਿ ਭਾਵੇਂ ਪਹਿਲਾ ਗਰਮੀ ਦਾ ਮੌਸਮ ਹੀ ਪਰ ਸੰਗਤਾਂ ਦੇ ਵਿੱਚ ਉਦੋਂ ਵੀ ਬਹੁਤ ਉਸ਼ਾ ਸੀ ਸੰਗਤਾਂ ਉਸ ਸਮੇਂ ਵੀ ਨਤਮਸਤਕ ਹੋਣ ਵਾਸਤੇ ਪਰਿਵਾਰਾਂ ਸਮੇਤ ਸਤਿਕਾਰਯੋਗ ਸ਼੍ਰੀਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਸਨ ਪਰ ਅੱਜ ਬਰਸਾਤ ਦਾ ਦਿਨ ਹੋਰ ਕਿਉਂਕਿ ਸੰਗਤ ਦੀ ਆਮਦ ਕੁਝ ਹੋਰ ਵਧ ਗਈ ਏ ਕਿਉਂਕਿ ਮੌਸਮ ਬਹੁਤ ਵਧੀਆ ਤੇ ਠੰਡਾ ਤੇ ਸੁਹਾਵਣਾ ਹੈ ਸੰਗਤ ਆਪਣੇ ਪਰਿਵਾਰਾਂ ਸਮੇਤ ਇਸ ਮੀਂਹ ਦੇ ਵਿੱਚ ਵੀ ਨਤਮਸਤਕ ਹੋਣ ਲਈ ਪਰਿਵਾਰਾਂ ਸਮੇਤ ਪਹੁੰਚ ਰਹੀਆਂ ਨੇ ਜਿੱਥੇ ਸੰਗਤਾਂ ਸਤਿਕਾਰਯੋਗ ਸ਼੍ਰੀਮੰਦਰ ਸਾਹਿਬ ਵਿਖੇ ਆਪਣੇ ਵਹੀਕਲਾਂ ਰੇ ਮੀਂਹ ਦੇ ਬਰਸਾਤ ਦੇ ਮੌਸਮ ਵਿੱਚ ਮੱਥਾ ਟੇਕਣ ਲਈ ਆ ਰਹੀਆਂ ਨੇ ਉੱਥੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਮਰਸਰ ਸਾਹਿਬ ਦੇ ਪ੍ਰਬੰਧ ਵੱਲੋਂ ਜੋ ਸੰਗਤਾਂ ਨਤਮਸਤ ਹੋਣ ਆ ਰਹੀਆਂ ਉਹਨਾਂ ਦੇ ਪਲਾਇਏ ਤੋਂ ਕਰਮਾ ਤੱਕ ਕਰਮਾ ਤੱਕ 16 ਲੈ ਕੇ ਸ਼੍ਰੀ ਦਰਬਾਰ ਸਾਹਿਬ ਕੇ ਮੱਥਾ ਟੇਕਣ ਜਾਣ ਤੱਕ ਮੁੱਚੇ ਰਸਤੇ ਵਿੱਚ ਮੈਂਟਾਂ ਦੀ ਵਿਛਾਈ ਕੀਤੀ ਗਈ ਹੈ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸਥਾਨਾਂ ਦੇ ਉੱਤੇ ਜੋ ਬਰਸਾਤ ਹੋ ਰਹੀ ਹੈ ਉਹਨਾਂ ਦੇ ਠਹਿਰਨ ਵਾਸਤੇ ਉਹਨਾਂ ਦੇ ਖਲੋਣ ਵਾਸਤੇ ਖੜੇ ਹੋਣ ਵਾਸਤੇ ਟੈਂਟ ਛਮਿਆਨੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਵੱਲੋਂ ਜੋ ਸੰਗਤਾਂ ਸ੍ਰੀ ਦਰਬਾਰ ਸਾਹਿਬ ਕੇ ਮੱਥਾ ਟੇਕਣ ਆ ਰਹੀਆਂ ਉਹਨਾਂ ਵਾਸਤੇ ਰਿਹਾਇਸ਼ਾਂ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਇੱਥੋਂ ਤੱਕ ਮੈਂ ਸਮਝਦਾ ਕਿ ਅੱਜ ਠੰਡਾ ਮੌਸਮ ਭਾਵੇਂ ਕਿ 24 ਘੰਟੇ ਚਾਹ ਦਾ ਲੰਗਰ ਚੱਲਦਾ ਫਿਰ ਵੀ ਠੰਡਾ ਮੌਸਮ ਹੋਣ ਕਰਕੇ ਲੰਗਰ ਹਾਲ ਵਿੱਚ ਸੰਗਤਾਂ ਵਾਸਤੇ ਚਾਹ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਜਿੱਥੇ ਸੰਗਤਾਂ ਵਿਸ਼ੇਸ਼ ਤੌਰ ਤੇ ਮੱਥਾ ਟੇਕਣ ਮੀ ਨੇਰੀ ਝਖੜ ਹੋਵੇ ਉੱਥੇ ਪਹੁੰਚ ਰਹੀ ਨੇ ਉੱਥੇ ਸ੍ਰੀ ਦਰਬਾਰ ਸਾਹਿਬ ਦਾ ਜੋ ਸਟਾਫ ਹੈ ਉਹ ਵੀ ਆਪਣੀ ਸੇਵਾਦਾਰ ਉਹਨਾਂ ਦੇ ਜੋ ਸੇਵਾਦਾਰ ਨੇ ਉਹ ਵੀ ਬੜੀ ਵਧੀਆ ਢੰਗ ਨਾਲ ਬਰਸਾਤ ਦੇ ਵਿੱਚ ਖਲੋ ਕੇ ਵੀ ਡਿ ਇਤੋਂ ਤੱਕ ਜੋ ਸੰਗਤਾਂ ਆਪਣੇ ਕੱਪੜੇ ਬੈਗ ਲੈ ਕੇ ਪਹੁੰਚ ਰਹੀਆਂ ਨੇ ਮੱਥਾ ਟੇਕਣ ਵਾਸਤੇ ਜਿਨ੍ਹਾਂ ਦੇ ਭਾਵੇਂ ਮੈਂ ਸਮਝਦਾ ਕਿ ਉਹ ਕੱਪੜੇ ਗਿੱਲੇ ਨਾ ਹੋ ਜਾਣ ਉਸ ਵਾਸਤੇ ਵੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਗੱਛੜੀ ਘਰ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਉਹਨਾਂ ਦੇ ਜੋੜੇ ਘਰ ਦੇ ਪ੍ਰਬੰਧ ਕੀਤੇ ਉਹਨਾਂ ਦੀ ਜੋੜਿਆਂ ਦੀ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਹੈ ਉਹਨਾਂ ਦੇ ਜੋ ਕੱਪੜੇ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਗੱਛੜੀ ਘਰ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਆਪਣੇ ਜੋ ਬੈਗ ਨੇ ਉਹਨਾਂ ਨੂੰ ਕੱਪੜੇ ਨੇ ਗਿੱਲੇ ਹੋਣ ਤੋਂ ਬਚਾਉਣ ਲਈ ਗੱਛੜੀ ਘਰ ਵਿੱਚ ਜਮ੍ਹਾਂ ਕਰਾ ਕੇ ਸ਼੍ਰੀ ਦਰਬਾਰ ਸਾਹਿਬ ਕੇ ਨਤਮਸਤਕ ਹੋਣ ਆ ਰਹੀਆਂ